ਪੰਜਾਬ ਦੀ law and order the law and order the situation ਚਰਮਰਾ ਗਈ ਹੈ। ਨਸ਼ੇ ਜਿਹੜੇ ਉਹ ਚਰਮ ਸੀਮਾ ਤੇ ਪੁੱਜ ਗਏ ਨੇ, ਰੋਜ਼ ਨੌਜਵਾਨ ਮਾਰੇ ਜਾ ਰਹੇ ਨੇ, ਨਸ਼ੇ ਡਰੋਨਾਂ ਰਾਹੀਂ ਆ ਰਹੇ ਨੇ। ਨਸ਼ਾ ਕਿਹੜਾ ਨਹੀਂ ਆ ਰਿਹਾ, ਕਿੱਥੇ ਨਹੀਂ ਵਿਕ ਰਿਹਾ? ਰੋਜ਼ ਤੁਸੀਂ ਵੀਡੀਓ ਕਹਿੰਦੇ, ਲੋਕ ਕਹਿੰਦੇ ਵੀ ਸਾਡੇ ਪਿੰਡ ਨਸ਼ਿਆਂ ਦੀ ਭਰਮਾਰ ਆ ਤੇ ਇਹ ਪਰਿਵਾਰ ਵੇਚ ਰਹੇ, ਕੋਈ ਪੁੱਛਣ ਵਾਲਾ ਨਹੀਂ ਹੈਗਾ। ਕਹਿੰਦੇ ਜੇ ਪੁਲਿਸ ਕੋਲ ਜਾ ਕੇ ਸ਼ਿਕਾਇਤ ਕੀਤੀ ਤੇ ਸਾਡੀ ਸ਼ਿਕਾਇਤ ਪੁਲਿਸ ਨੇ ਦੇਤੀ ਵੀ ਤੁਹਾਡੇ ਕੋਲ ਫਲਾਣਾ ਆਇਆ ਸੀ, ਸਾਡੇ ਕੋਲ ਲੜਨ ਆ ਗਏ, ਵੀ ਤੁਸੀਂ ਸਾਡੀ ਸ਼ਿਕਾਇਤ ਕਿਉਂ ਕਰਕੇ ਆਏ? ਮੈਨੂੰ ਇਹ ਦੱਸ ਦਿਓ ਵੀ ਜਿਹੜੇ ਪਿਛਲੇ ਨਸ਼ਿਆਂ ਵਿਰੁੱਧ ਤੁਸੀਂ ਕਿਹਾ ਸੀ ਵੀ ਅਸੀਂ ਇਕੱਤੀ ਮਈ ਦੋ ਹਜ਼ਾਰ ਪੱਚੀ ਤੱਕ ਨਸ਼ਾ ਮੁਕਤ ਕਰਦੇ ਪੰਜਾਬ, ਹੋ ਗਿਆ? ਅੱਜ ਕਿੰਨੇ ਮਹੀਨੇ ਹੋ ਗਏ? ਅੱਜ ਕਰੀਬ ਕਰੀਬ ਸੱਤ ਮਹੀਨੇ ਹੋ ਗਏ। ਜੇ ਹੋ ਗਿਆ ਦੱਸ ਦਿਓ ਤੁਸੀਂ ਸਾਨੂੰ। ਪਹਿਲਾਂ ਇਕੱਤੀ ਮਾਰਚ ਕਿਹਾ ਗਿਆ ਸੀ, ਮੁੜ ਕੇ ਇਕੱਤੀ ਮਈ ਕਿਹਾ ਗਿਆ। ਜੇ ਨਸ਼ਾ ਮੁਕਤ ਹੋ ਗਿਆ ਦੱਸ ਦਿਓ। ਨਸ਼ਾ ਮੁਕਤ ਤੁਸੀਂ ਕਰਨ ਦੀ ਸਮਰੱਥਾ ਨਹੀਂ ਰੱਖਦੇ। ਲੋਕਾਂ ਦੀਆਂ ਅੱਖਾਂ 'ਚ ਤੁਸੀਂ ਜਿਹੜਾ ਘੱਟਾ ਪਾਉਣ ਦੀ ਕੋਸ਼ਿਸ਼ ਕਰਦੇ, ਲੋਕ ਅੱਖਾਂ 'ਚ ਘੱਟਾ ਵੀ ਨਹੀਂ ਪੈਣ ਦਿੰਦੇ। ਅੱਜ ਕੱਲ੍ਹ ਲਾਅ ਐਂਡ ਆਰਡਰ the situation ਇੰਨੀ ਮਾੜੀ ਹੋ ਚੁੱਕੀ ਹੈ। ਮੇਰੇ ਖਿਆਲ ਸ਼ਾਇਦ ਮਈ ਦੋ ਹਜ਼ਾਰ ਪੰਜੀ ਤੋਂ ਲੈ ਕੇ ਹੁਣ ਤੱਕ ਸੱਤ ਜਿਹੜੇ ਉਹ ਬੰਦੇ ਮਾਰੇ ਜਾ ਚੁੱਕੇ ਨੇ। ਤੇ ਲੇਕਿਨ ਫਿਰੌਤੀਆਂ ਕਿੰਨੇ ਕੋਲ ਲਈਆਂ ਗਈਆਂ ਵਾ? ਸੈਂਕੜਿਆਂ ਕੋਲ ਲਈਆਂ ਗਈਆਂ, ਸੈਂਕੜਿਆਂ ਕੋਲ। ਮੈਨੂੰ ਵਲਟੋਹੇ ਤੋਂ ਇੱਕ ਫੋਨ ਆਉਂਦਾ, ਉਹ ਕਹਿੰਦਾ ਜੀ ਸਾਡੇ ਜਿੰਨੇ ਵੀ ਦੁਕਾਨਦਾਰ ਇੱਥੇ ਹੈਗੇ ਆ ਜਿਹੜੇ ਮਾੜੇ ਮੋਟੇ ਰੋਟੀ ਖਾਂਦੇ ਨੇ, ਸਾਰੇ ਫਿਰੌਤੀਆਂ ਦੇ ਚੁੱਕੇ ਨੇ। ਕੋਈ ਦੋ ਲੱਖ ਦੇ ਚੁੱਕਾ, ਕੋਈ ਪੰਜ ਲੱਖ ਦੇ ਦੇ, ਕੋਈ ਦਸ ਲੱਖ ਦੇ, ਕੋਈ ਤੀਹ ਲੱਖ ਤੇ ਮੰਗੀ। ਜਰਮਨ ਸਿੰਘ ਨੂੰ ਮੰਗਿਆ ਸੀ, ਜਿਹੜਾ ਉਹ ਮੁੰਡਾ ਹਰਨੂਰ ਮਾਰਤਾ ਇਹਨਾਂ, ਜਿਹੜਾ ਜਿਹਨੇ ਰੈਕੀ ਕੀਤੀ ਸੀ ਸਰਪੰਚ ਦੀ, ਹਰਨੂਰ ਸਿੰਘ ਨੂਰ ਕੱਥੂ ਨੰਗਲ ਦਾ ਰਹਿਣ ਵਾਲਾ ਸੀ, ਉਹਨੂੰ ਮੁਕਾਬਲੇ 'ਚ ਮਾਰ ਦਿੱਤਾ ਗਿਆ। ਲੇਕਿਨ ਲੋਕ ਹੁਣ ਲੋਕ ਇਹਨਾਂ ਨੂੰ ਸਪੋਰਟ ਨਹੀਂ ਕਰਨਗੇ, ਭਾਵੇਂ ਉਹ ਝੂਠਾ ਪੁਲਿਸ ਮੁਕਾਬਲਾ ਵੀ ਹੋਵੇ, ਕਿਉਂਕਿ ਲੋਕ ਤੰਗ ਆਏ ਪਏ ਨੇ ਇਹਨਾਂ ਕੋਲ। ਇਸ ਕਰਕੇ ਇਹ ਨਸ਼ਿਆਂ ਦੀ ਬਿਮਾਰੀ ਜਿਹੜੀ ਆ, ਇਹ ਤੇ ਨਾ ਇਹ ਖਤਮ ਹੋਈ ਆ ਤੇ ਨਾ ਇਹ ਖਤਮ ਹੋਣੀ ਹੈ। ਮੈਨੂੰ ਯਾਦ ਆ ਜਦੋਂ ਕੈਪਟਨ ਨੇ ਕਿਹਾ ਸੀ ਨਾ ਮੈਂ ਨਸ਼ੇ ਖਤਮ ਕਰ ਦੂੰ, ਤੇ ਇੱਕ ਹਫ਼ਤਾ ਪੁਲਿਸ ਨੇ ਕਹਿ ਦਿੱਤਾ ਸੀਗਾ ਵੀ ਤੁਸੀਂ ਇੱਕ ਮਹੀਨਾ ਜਿਹਨੇ ਨਸ਼ਾ ਨਸ਼ਾ ਤਸਕਰ ਆਪਣੇ ਪਿੰਡ ਛੱਡ ਕੇ ਚਲ ਜਾਓ ਤੁਸੀਂ, ਉੱਤੇ ਸਖਤੀ ਬੜੀ ਜੇ। ਤੇ ਮਹੀਨੇ ਕੁ ਬਾਅਦ ਜਦੋਂ ਆਮ ਗੱਲ ਹੋ ਜੂਗੀ ਫਿਰ ਆ ਜਾਓ, ਤੇ ਗੱਲ ਉਹੀ ਹੋਈ, ਮਹੀਨਾ ਸਖਤੀ ਰਹੀ, ਮੁੜ ਕੇ ਫਿਰ ਉਹ ਕੁਝ ਹੋ ਗਿਆ। ਇਸ ਕਰਕੇ ਸਰਕਾਰ ਗੱਲਾਂ ਕਰਦੀ ਆ, ਲੇਕਿਨ ਰੂਟ ਲੈਵਲ ਤੇ ਥੱਲੇ ਕੁਝ ਨਹੀਂ ਹੋ ਰਿਹਾ।
ਤੇ ਲੋਕ ਵੀ ਜਾਣਦੇ ਨੇ ਇਹਨਾਂ ਦੀ ਗੱਲਾਂ ਤੋਂ। ਮੇਰੇ ਵਰਗੇ ਤਾੜੀਆਂ ਮਾਰਨ ਵਾਲੇ ਬੈਠੇ ਉੱਥੇ ਹੁੰਦੇ ਵੀ ਤੁਹਾਨੂੰ ਪਤਾ ਹੋਏ ਨਾ ਵੀ ਕਈ ਵਾਰੀ ਵੈਸੇ ਹੀ ਜਦੋਂ ਕਿਤੇ ਲੋਕ ਸੁੱਤੇ ਹੋਣ ਤੇ ਜੈਕਾਰੇ ਬੁਲਾਉਣੇ ਸ਼ੁਰੂ ਕਰਦੇ ਅਕਾਲੀਏ, ਉਸੇ ਤਰ੍ਹਾਂ ਇੱਥੇ ਵੀ ਤਾੜੀਆਂ ਵਜਾ ਦੇ, ਸੁੱਤੇ ਜਾਗਦੇ ਜਗਾ ਦਿਓ ਉਹਨਾਂ ਨੂੰ, ਬਸ ਇਹ ਤੋਂ ਬਾਅਦ ਕੁਛ ਨਹੀਂ ਹੁੰਦਾ।
ਹੂੰ।
ਵੇਖੋ, ਜਿਹੜੀ ਗੱਲ ਤੇ ਧੱਕੇ ਦੀ ਗੱਲ ਆ, ਇਹਨਾਂ ਚੋਣਾਂ 'ਚ ਰੱਜ ਕੇ ਧੱਕੇਸ਼ਾਹੀ ਕੀਤੀ ਹਾਕਮ ਧਿਰ ਨੇ, ਸਾਰੀਆਂ ਕਰਦੀਆਂ ਨੇ, ਅਕਾਲੀਆਂ ਨੇ ਘੱਟ ਨਹੀਂ ਕੀਤੀ, ਕਾਂਗਰਸ ਨੇ ਘੱਟ ਨਹੀਂ ਕੀਤੀ। ਇਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਧੱਕਾ ਕਰਨ ਦੇ ਬਾਵਜੂਦ ਵੀ ਜਿਹੜਾ ਵਾ ਅਠੱਤੀ ਪੁਆਇੰਟ ਸੋਲਾਂ ਪਰਸੈਂਟ ਵੋਟਾਂ ਜਿਹੜੀਆਂ ਵਾ ਉਹ ਜ਼ਿਲ੍ਹਾ ਪ੍ਰੀਸ਼ਦ 'ਚ ਮਿਲੀਆਂ ਨੇ ਤੇ ਕਾਂਗਰਸ ਨੂੰ ਸਤਾਈ ਪੁਆਇੰਟ ਚੌਦਾਂ ਪਰਸੈਂਟ ਮਿਲੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਾਈ ਪੁਆਇੰਟ ਬਵੰਜਾ ਫੀਸਦੀ ਵੋਟਾਂ ਮਿਲੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ। ਜਿਹੜੀ ਭਾਜਪਾ ਵਾ ਉਹਨੂੰ ਛੇ ਪੁਆਇੰਟ ਉਨਤਾਲੀ ਪਰਸੈਂਟ ਮਿਲੀਆਂ ਤੇ ਬਸਪਾ ਨੂੰ ਇੱਕ ਪੁਆਇੰਟ ਛਿਆਲੀ ਪਰਸੈਂਟ ਮਿਲੀਆਂ ਤੇ ਆਜ਼ਾਦ ਨੂੰ ਤਿੰਨ ਪੁਆਇੰਟ ਅਠਾਹਠ ਫੀਸਦੀ ਵੋਟਾਂ ਮਿਲੀਆਂ ਨੇ ਤੇ ਨੋਟਾ ਵੀ ਪਿੱਛੇ ਨਹੀਂ ਰਿਹਾ, ਜ਼ੀਰੋ ਪੁਆਇੰਟ ਬਾਹਠ ਫੀਸਦੀ ਵੋਟਾਂ ਮਿਲੀਆਂ ਨੇ ਉਹਨੂੰ। ਜੇ ਸੰਮਤੀ ਚੋਣਾਂ ਦੀ ਗੱਲ ਕਰ ਲਈਏ ਅਸੀਂ, ਸੰਮਤੀ ਚੋਣਾਂ ਦੇ ਵਿੱਚ ਜਿਹੜੀਆਂ ਨਰੋਲ ਪੇਂਡੂ ਚੋਣਾਂ ਨੇ ਉਹਨਾਂ ਦੇ ਵਿੱਚ ਇਹਨਾਂ ਦੀ ਵੋਟ ਬੈਂਕ ਘਟੀ ਆ ਆਮ ਆਦਮੀ ਪਾਰਟੀ ਦੀ, ਇਹਨਾਂ ਨੂੰ ਸੈਂਤੀ ਪੁਆਇੰਟ ਛਿਆਹਠ ਪਰਸੈਂਟ ਵੋਟਾਂ ਮਿਲੀਆਂ ਨੇ ਤੇ ਜਿਹੜੇ ਹੈਗੇ ਨੇ ਸਾਡੇ ਕਾਂਗਰਸ ਵਾਲੇ ਉਹਨਾਂ ਨੂੰ ਸਤਾਈ ਪੁਆਇੰਟ ਚੁਹੱਤਰ ਪਰਸੈਂਟ ਵੋਟਾਂ ਮਿਲੀਆਂ ਨੇ, ਉਹਨਾਂ ਦੀਆਂ ਪੁਆਇੰਟ ਜ਼ੀਰੋ ਪੁਆਇੰਟ ਸੱਠ ਪਰਸੈਂਟ ਵੋਟਾਂ ਵਧੀਆਂ ਨੇ ਇਹਦੇ ਵਿੱਚ। ਜਿਹੜੀ ਸ਼੍ਰੋਮਣੀ ਅਕਾਲੀ ਦਲ ਆ ਉਹਨਾਂ ਦੀਆਂ ਵੋਟਾਂ ਪੰਚਾਇਤ ਸਮਿਤੀ 'ਚ ਘਟੀਆਂ ਨੇ ਕਰੀਬ ਕਰੀਬ ਦੋ ਪੁਆਇੰਟ ਤੇ ਕੋਈ ਸਤਾਰਾਂ ਕੁ ਸਤਾਰਾਂ ਪਰਸੈਂਟ, ਦੋ ਪੁਆਇੰਟ ਸਤਾਰਾਂ ਪਰਸੈਂਟ ਸ਼੍ਰੋਮਣੀ ਕਮੇਟੀ ਦੀ ਸ਼੍ਰੋਮਣੀ ਅਕਾਲੀ ਦਲ ਦੇ ਵੋਟਾਂ ਘਟੀਆਂ ਨੇ ਇਹਦੇ ਵਿੱਚੋਂ ਪੰਚਾਇਤ ਸਮਿਤੀ ਦੇ ਵਿੱਚ। ਜਿਹੜੀ ਭਾਜਪਾ ਵਾ ਉਹਦੀਆਂ ਤਿੰਨ ਦੋ ਫੀਸਦੀ ਵੋਟਾਂ ਵਧੀਆਂ ਨੇ, ਛੇ ਪੁਆਇੰਟ ਇਕਤਾਲੀ ਪਰਸੈਂਟ ਮਿਲੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਨਾਲੋਂ। ਜਿਹੜੀ ਬਸਪਾ ਵਾ ਉਹਦੀਆਂ ਵੀ ਵੋਟਾਂ ਘਟੀਆਂ ਨੇ, ਜ਼ੀਰੋ ਪੁਆਇੰਟ ਤੇ ਕੋਈ ਚੌਦਾਂ ਕੁ ਪਰਸੈਂਟ ਵੋਟਾਂ ਘਟੀਆਂ ਨੇ, ਚੌਵੀ ਪਰਸੈਂਟ ਵੋਟਾਂ ਘਟੀਆਂ ਨੇ ਉਹਨਾਂ ਦੀਆਂ। ਜਿਹੜੀ ਆਜ਼ਾਦ ਚਲੋ ਛੱਡੋ ਤੁਸੀਂ, ਉਹ ਤੇ ਤਿੰਨ ਪੁਆਇੰਟ ਛਿਆਨਵੇਂ ਹੋ ਗਈ ਆ, ਅਠਤਾਲੀ ਤੋਂ ਵੱਧ ਕੀ ਕੋਈ ਗੱਲ ਨਹੀਂ। ਤੇ ਜਿਹੜੀਆਂ ਨੋਟਾਂ ਦੀਆਂ ਉਹ ਵੀ ਘਟੀਆਂ ਨੇ ਇਹਦੇ ਵਿੱਚ, ਜ਼ੀਰੋ ਪੁਆਇੰਟ ਦਸ ਫੀਸਦੀ ਵੋਟਾਂ ਘਟੀਆਂ, ਜ਼ੀਰੋ ਪੁਆਇੰਟ ਬਵੰਜਾ ਪਰਸੈਂਟ ਵੋਟਾਂ ਮਿਲੀਆਂ ਨੋਟਾਂ ਨੂੰ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ, ਦਸ ਫੀਸਦੀ ਬਕਾਇਦਾ ਤੌਰ ਤੇ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੀਆਂ ਕਾਂਗਰਸ ਨੂੰ ਵੋਟਾਂ ਘੱਟ ਮਿਲੀਆਂ ਇੰਨੀ ਧੱਕੇਸ਼ਾਹੀ ਕਰਨ ਦੇ ਬਾਵਜੂਦ ਵੀ, ਤੇ ਜੇ ਆਪਾਂ ਸਰਕਾਰ ਤੋਂ ਘੱਟ ਲਾ ਲਈਏ ਆਮ ਆਦਮੀ ਪਾਰਟੀ ਤੋਂ ਸਤਾਰਾਂ ਫੀਸਦੀ ਵੋਟਾਂ ਘੱਟ ਮਿਲੀਆਂ ਨੇ ਅਕਾਲੀ ਦਲ ਨੂੰ, ਜਿਹੜੇ ਕਹਿੰਦੇ ਦੂਸਰੇ ਸਥਾਨ ਤੇ ਆ ਗਏ ਅਸੀਂ। ਹੁਣ ਤੇ ਵੋਟਾਂ ਨੇ ਸਭ ਕੁਝ ਨਿਤਾਰਾ ਕਰ ਦਿੱਤਾ ਵੀ ਕੌਣ ਕਿੱਥੇ ਖੜਾ, ਤੇ ਸੁਖਬੀਰ ਸਿੰਘ ਬਾਦਲ ਜਿਹੜੇ ਅਸੀਂ ਗਲ 'ਚ ਢੋਲ ਪਾ ਗਏ ਉਹ ਦੂਸਰੇ ਨੰਬਰ ਤੇ ਆ ਜੀ।
ਸਾਡੇ ਤੇ ਬੰਦਿਆਂ ਨੂੰ ਕਾਗਜ਼ ਦਾਖਲ ਨਹੀਂ ਕਰਨ ਦਿੱਤੇ ਤੇ ਇੱਥੇ ਵੀ ਕਾਂਗਰਸ ਨੂੰ ਕਿਹੜੇ ਕਰਨ ਦਿੱਤੇ, ਉਹਨਾਂ ਵੀ ਬੜੇ ਰੌਲੇ ਪੈਂਦੇ ਰਹੇ ਇੱਥੇ। ਇਹਨਾਂ ਵੋਟਾਂ ਦੀ ਮੈਂ ਸੋਚਦਾ ਵੀ ਨਹੀਂ ਹੋਣੀ ਚਾਹੀਦੀ ਇੱਥੇ, ਤੇ ਜਿਹੜੇ ਤੁਹਾਡੇ ਐਮਐਲਏ ਨੇ ਉਹਨਾਂ ਦੇ ਹਿਸਾਬ ਨਾਲ ਨੋਮੀਨੇਸ਼ਨ ਕਰ ਲਓ ਵੀ ਇੰਨੇ ਬੰਦੇ ਨੋਮੀਨੇਟ ਇੱਧਰੋਂ ਕਰ ਰਹੇ, ਇੰਨੇ ਇੱਧਰੋਂ ਕਰ ਕਰ ਲਓ, ਉਸ ਹਿਸਾਬ ਨਾਲ ਤੁਸੀਂ ਕੋਈ ਲੋੜ ਹੀ ਨਹੀਂ ਚੋਣਾਂ ਕਰਾਉਣ ਦੀ। ਇਹ ਤੇ ਪਖੰਡ ਹੈ ਇੱਕ, ਜੇ ਧੱਕੇਸ਼ਾਹੀ ਕਰਨੀ ਆ, ਨਿਰਪੱਖ ਚੋਣਾਂ ਨਹੀਂ ਹੋਣੀ ਤੇ ਕੀ ਫਾਇਦਾ ਉਹਦਾ?